ਕਮਿਊਨਿਟੀਜ਼ ਦੇ ਨਾਲ ਤੁਸੀਂ ਕਿਵੇਂ ਬਿਹੇਵੀਅਰ ਰਿਹਾ ਤੁਹਾਡਾ?
ਕਮਿਊਨਿਟੀ ਐਸੋਸੀਏਸ਼ਨ ਜਿਹੜੀਆਂ ਬੈਕਬੋਨ ਆ ਤੁਹਾਡੀ।
ਬਿਲਕੁਲ ਠੀਕ।
ਸੋ ਮੇਰਾ ਬਹੁਤ ਸੋਹਣਾ ਰਿਲੇਸ਼ਨਸ਼ਿਪ ਰਿਹਾ ਵਾ ਸਾਰੀਆਂ ਕਮਿਊਨਿਟੀ ਐਸੋਸੀਏਸ਼ਨਸ ਦੇ ਨਾਲ।
ਬੱਸਾਂ ਤਾਂ ਜਦੋਂ ਨਵੀਂ ਕਮਿਊਨਿਟੀ ਜਿਹੜੀ ਬਣਦੀ ਆ, ਉਹ ਬੇਸਿਕਲੀ ਲੱਗਣੀਆਂ ਹੀ ਹੁੰਦੀਆਂ, ਤੇ ਉਹਦੇ 'ਚ ਤੁਹਾਡਾ ਰੋਲ ਕੀ ਸੀ?
ਯੂਨਿਟਸ ਬੱਸਾਂ ਨਹੀਂ ਲੈਂਦੇ, ਲੋਕ ਬੱਸਾਂ ਲੈਂਦੇ ਨੇ।
ਬਿਲਕੁਲ।
ਜੇ ਕਿਸੇ ਹੋਰ ਕਮਿਊਨਿਟੀ ਦੇ ਵਿੱਚ ਤੁਸੀਂ 300 ਯੂਨਿਟਸ ਬਣਨ ਦੀ ਵੇਟ ਕਰ ਰਹੇ ਹੋ, well, maybe in our communities ਇੱਕ 150 ਤੇ ਤੁਹਾਨੂੰ ਬੱਸ ਚਾਹੀਦੀ ਹੈ।
ਹੁਣ ਇਲੈਕਸ਼ਨ ਤੁਸੀਂ ਲੜ ਰਹੇ ਆ ਦੁਬਾਰਾ।
ਹਾਂਜੀ।
ਕੀ ਉਹਦੇ 'ਚ ਕੋਈ ਖਾਸ ਰੀਜ਼ਨ ਆ, ਤੁਸੀਂ ਸੈਕੰਡ ਟਰਮ ਲੜਨਾ ਚਾਹੁੰਦੇ ਆ ਜਾਂ ਵੈਸੇ ਹੀ ਤੁਸੀਂ ਹਾਰ ਜਾਂਦੇ ਆ?
ਬਿਲਕੁਲ।
ਕੋਈ ਹੋਰ ਜਿੱਤ ਜਾਂਦਾ।
ਹਾਂਜੀ।
ਕੀ ਤੁਸੀਂ ਬੀਇੰਗ ਏ ਐਕਸ ਕਾਉਂਸਲਰ ਉਸ ਏਰੀਏ ਦਾ, ਜਿਹੜਾ ਕੋਈ ਕੈਂਡੀਡੇਟ ਨਵਾਂ ਜਿੱਤੂਗਾ ਤੇ ਕਾਉਂਸਲਰ ਬਣ ਜੂਗਾ, ਕੀ ਤੁਸੀਂ ਉਹਦੀ ਸਪੋਰਟ ਕਰੋਗੇ? ਹਾਂਜੀ ਦੋਸਤੋ, ਮੈਂ Suritam Rai, Punjabi Link Media Group ਤੇ। ਅੱਜ ਸਾਡੇ ਕੋਲ ਗੈਸਟ ਆਏ ਹੋਏ ਆ Raj Dhaliwal ਜੀ, ਕੈਲਗਰੀ ਸਟੂਡੀਓ ਦੇ ਵਿੱਚ। Raj Dhaliwal ਸੈਕੰਡ ਟਰਮ ਵਾਸਤੇ ਕਾਉਂਸਲਰ ਦੀ ਇਲੈਕਸ਼ਨ ਲੜ ਰਹੇ ਆ, ਵਾਰਡ 5 ਤੋਂ ਕੈਂਡੀਡੇਟ ਹੈਗੇ ਆ। ਪਹਿਲਾਂ ਇੱਕ ਟਰਮ ਇਹ ਵਾਰਡ 5 ਦੇ ਵਿੱਚ ਪੂਰੀ ਟਰਮ ਕਰ ਚੁੱਕੇ ਆ। ਗੱਲਬਾਤ ਕਰਾਂਗੇ Raj Dhaliwal ਹੁਣਾਂ ਦੇ ਨਾਲ, ਜਿਹੜੀ ਇਲੈਕਸ਼ਨ ਦੂਸਰੀ ਵਾਰੀ ਹੋਣੀ ਆ ਉਹਦੇ ਬਾਰੇ ਕੁਝ ਗੱਲਾਂ ਬਾਤਾਂ ਕਰਾਂਗੇ ਤੇ ਕੁਝ ਗੱਲਾਂ ਬਾਤਾਂ ਕਰਾਂਗੇ ਜਿਹੜੀ ਪਿਛਲੀ ਟਰਮ ਇਹਨਾਂ ਨੇ ਪੂਰੀ ਕੀਤੀ ਹੈ। ਰਾਜ, ਤੁਹਾਡਾ ਸਵਾਗਤ ਹੈ Punjabi Link Media Group ਤੇ।
Thank you ਜੀ, thank you for having me. ਤੁਹਾਨੂੰ ਤੇ ਤੁਹਾਡੇ ਸਾਰੇ ਦੇਖਣ ਸੁਣਨ ਵਾਲਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮੈਂ ਸ਼ੁਰੂ ਕਰੂੰਗਾ, ਤੁਹਾਡਾ ਜਨਮ ਕੈਲਗਰੀ ਦਾ ਹੀ ਹੈ?
ਨਹੀਂ ਜੀ, ਐਕਚੁਅਲੀ ਮੈਂ ਇੰਡੀਆ ਬੋਰਨ ਹੋਇਆ ਸੀ।
ਅੱਛਾ।
ਪਰ ਛੋਟੇ ਹੁੰਦੇ ਸੀਗੇ ਜਦੋਂ ਪੇਰੈਂਟਸ ਇੱਥੇ ਮਾਈਗ੍ਰੇਟ ਕਰ ਗਏ ਸੀ।
ਕਿੰਨੀ ਕੁ ਏਜ?
ਮੇਰੀ ਉਮਰ ਉਦੋਂ 13-14 ਸਾਲ ਸੀਗੀ।
ਠੀਕ ਹੈ।
ਹਾਂਜੀ।
ਸੋ 14 ਕੁ ਸਾਲ ਦੀ ਏਜ ਦੇ ਵਿੱਚ ਤੁਸੀਂ ਕੈਲਗਰੀ ਆ ਗਏ ਹੋ ਤੇ ਉਸ ਤੋਂ ਬਾਅਦ ਪੜ੍ਹਾਈ ਜਿਹੜੀ ਹੈਗੀ ਹੈ ਸਾਰੀ ਇੱਥੇ ਕੰਪਲੀਟ ਕਰੀ ਹੈ।
ਹਾਂਜੀ। ਹਾਂਜੀ।
ਕੰਪਲੀਟ ਕਰਕੇ ਫਿਰ ਤੁਸੀਂ ਬਿਜ਼ਨਸ ਵੀ ਕਰਿਆ ਮੇਰਾ ਖਿਆਲ ਕੁਛ?
ਨਹੀਂ ਜੀ, ਮੈਂ ਬਿਜ਼ਨਸ ਨਹੀਂ ਕੀਤਾ, ਮੈਂ ਐਕਚੁਅਲੀ ਜੌਬ ਹੀ ਕੀਤੀ ਸੀ ਕਾਰਪੋਰੇਟ ਸੈਕਟਰ ਦੇ ਵਿੱਚ।
ਅੱਛਾ।
ਮੇਰੀ ਜਦੋਂ ਮੈਂ ਇੱਥੇ ਆਇਆ, ਲੈਸਟਰ ਬੀ ਪੀਅਰਸਨ ਤੋਂ ਗ੍ਰੈਜੂਏਟ ਹੋਏ, ਫਿਰ ਯੂਨੀਵਰਸਿਟੀ ਆਫ ਕੈਲਗਰੀ ਤੋਂ ਪਹਿਲੀ ਡਿਗਰੀ ਲਈ ਸੀਗੀ ਇੰਟਰਨੈਸ਼ਨਲ ਰਿਲੇਸ਼ਨਸ।
ਹਾਂ। ਠੀਕ।
ਫਿਰ ਦੂਸਰੀ ਡਿਗਰੀ ਮੇਰੀ ਸੀਗੀ BSc ਇਨ ਕੈਮੀਕਲ ਇੰਜੀਨੀਅਰਿੰਗ ਤੇ ਉਹਦੇ ਨਾਲ ਥੋੜੀ ਜੀ ਇਕਨੋਮਿਕਸ ਵੀ ਸੀਗੇ। ਫਿਰ ਮੈਂ ਆਇਲ ਐਂਡ ਗੈਸ 'ਚ ਚਲਿਆ ਗਿਆ ਤੇ I was lucky and fortunate ਕਿ ਉੱਥੇ ਮੈਨੂੰ 11-12 ਸਾਲ ਕੰਮ ਕਰਨ ਦਾ ਮੌਕਾ ਮਿਲਿਆ ਸਨਕੋਰ ਐਨਰਜੀ ਦੇ ਨਾਲ।
ਠੀਕ। ਸੋ ਉੱਥੇ 11-12 ਸਾਲ ਕੰਮ ਕਰਨ ਤੋਂ ਬਾਅਦ ਫਿਰ ਤੁਸੀਂ ਪੋਲਿਟਿਕਸ ਵੱਲ ਨੂੰ ਥੋੜਾ ਜਿਹਾ ਝੁਕਾਅ ਹੋਇਆ?
ਦੇਖੋ ਜੀ, ਪੋਲਿਟਿਕਸ ਜਿਹੜੀ ਹੁੰਦੀ ਹੈ, ਉਹ ਆਪਾਂ ਨੂੰ ਟਰਮ ਯੂਜ਼ ਕਰ ਲੈਂਦੇ ਆ। ਮੇਰਾ ਸੀਗਾ ਕਿ how do I give back to the community? ਮੈਂ ਵੋਲੰਟੀਅਰ ਕਰਦਾ ਹੁੰਦਾ ਸੀਗਾ, ਜਿੱਦਾਂ ਕੈਲਗਰੀ ਪਬਲਿਕ ਲਾਇਬ੍ਰੇਰੀ ਨਾਲ 2014 ਤੋਂ ਸ਼ੁਰੂ ਕੀਤਾ ਸੀ। ਫਿਰ ਇਸੇ ਤਰੀਕੇ ਨਾਲ ਨਾਰਥ ਈਸਟ ਇੱਥੇ ਫੈਮਿਲੀ ਕਨੈਕਸ਼ਨ, ਉਹਨਾਂ ਦੇ ਬੋਰਡ ਤੇ ਹੁੰਦਾ ਸੀ। 2021 ਦੇ ਵਿੱਚ ਕੁਝ ਚੇਂਜਸ ਆਈਆਂ ਤੇ ਵਾਰਡ 5 ਓਪਨ ਹੋਇਆ ਤੇ ਕਮਿਊਨਿਟੀ ਦੇ ਵਿੱਚ ਹੋਰ ਵੀ ਕੰਮ ਕੀਤੇ, ਜਿੱਦਾਂ ਰੈਜ਼ੀਡੈਂਸ਼ੀਅਲ ਸਕੂਲਸ ਬਾਰੇ ਅਵੇਅਰਨੈਸ ਲਿਆਂਦੀ, ਹੋਰ ਕਈ ਮੁੱਦੇ ਹੁੰਦੇ ਉਹਨਾਂ ਤੇ ਗੱਲਬਾਤ ਕਰਨੀ, ਇਕੁਲਾਈਜੇਸ਼ਨ। ਫਿਰ ਉਹ ਕਮਿਊਨਿਟੀ ਦੇ ਵਿੱਚ ਆਵਾਜ਼ ਆਈ, ਕਈ ਲੋਕਾਂ ਨੇ ਅਪਰੋਚ ਕੀਤਾ ਵੀ you know the issues, ਤੇ ਮੇਰੇ ਕੋਲ ਐਜੂਕੇਸ਼ਨ ਆ, ਤੇਰੇ ਕੋਲ ਐਕਸਪੀਰੀਅੰਸ ਆ, ਕਿਉਂਕਿ ਜਦੋਂ ਮੈਂ ਸਨਕੋਰ 'ਚ ਕੰਮ ਕਰਦਾ ਸੀ, ਮੈਂ ਬਜਟ ਐਂਡ ਬਿਜ਼ਨਸ ਪਲੈਨਿੰਗ ਤੇ ਡਿਵੈਲਪਮੈਂਟ ਲੀਡ ਸੀਗਾ।
ਠੀਕ ਹੈ।
ਫਿਰ ਉਹ ਕਹਿੰਦੇ ਕਿ you should run ਤੇ ਬਸ।
ਸੋ ਇਹ ਜੋ ਕੁਝ ਤੁਸੀਂ ਕਰਿਆ ਉਦੋਂ, ਇਹ ਉਸ ਟਾਈਮ ਤੇ ਤੁਸੀਂ ਵਿੱਚ ਸਿਟੀ 'ਚ ਬਿਲਕੁਲ ਇਨਵੋਲਵ ਨਹੀਂ ਸੀ, Voluntary basis ਤੇ?
No. ਨੋ, ਮੈਂ ਬਿਲਕੁਲ ਇਨਵੋਲਵ ਸੀਗਾ ਜੀ। ਮੈਂ ਵੋਲੰਟੀਅਰ ਕਰਦਾ ਹੁੰਦਾ ਸੀ ਆਪਦਾ, ਯੂਜ਼ ਟੂ ਥੋੜਾ ਜਿਹਾ, ਮੇਰੀ ਵਾਈਫ ਵੀ ਇੰਜੀਨੀਅਰ ਆ, ਪਰਮਾਤਮਾ ਨੇ ਮੇਰੇ ਨਾਲ ਦੋ ਬੱਚੇ ਨੇ, ਉਹਨਾਂ ਨਾਲ ਟਾਈਮ ਸਪੈਂਡ ਕਰੀਦਾ ਸੀ, ਫੈਮਿਲੀ ਸਭ ਕੁਝ ਕਰੀ ਵਧੀਆ ਸੀ, ਪਰ ਵੋਲੰਟੀਅਰ ਕਰੀ ਜਾਈਦਾ ਸੀ ਸਾਈਡ ਤੇ। ਤੇ ਪਰ ਇਹ ਕਦੇ ਨਹੀਂ ਸੋਚਿਆ ਸੀ ਕਿ ਇਦਾਂ ਇਲੈਕਟਿਡ ਅਫੀਸ਼ੀਅਲ ਕਿਸੇ ਦਿਨ ਬਣਨਾ ਵਾ। ਉਹ ਤਾਂ ਚਲੋ।
ਸੋ ਹੁਣ ਚਲੋ ਤੁਸੀਂ ਇਲੈਕਟ ਹੋ ਗਏ, ਇੱਕ ਟਰਮ ਕੰਪਲੀਟ ਕਰ ਲਈ ਆਲਮੋਸਟ।
ਹਾਂਜੀ।
ਉਹ ਜਿਹੜੀ ਇੱਕ ਟਰਮ ਤੁਸੀਂ ਕਰੀ ਹੈ, 5 ਸਾਲ ਦੀ ਟਰਮ ਜਾਂ 4 ਸਾਲ ਦੀ?
4 ਸਾਲ।
4 ਸਾਲ ਦੀ ਟਰਮ, ਉਹਦੇ ਵਿੱਚ ਥੋੜਾ ਜਿਹਾ ਜੇ ਸਾਡੇ ਸੁਣਨ ਵਾਲੇ ਤੇ ਦੇਖਣ ਵਾਲਿਆਂ ਨੂੰ ਦੱਸ ਦਿਓ ਵੀ ਉਹਦੇ ਵਿੱਚ ਤੁਹਾਡਾ ਕੀ ਐਕਸਪੀਰੀਅੰਸ ਰਿਹਾ, ਤੁਸੀਂ ਕੀ ਅਚੀਵਮੈਂਟ ਕਰਿਆ ਉਹਦੇ 'ਚ ਤੇ ਕਮਿਊਨਿਟੀਜ਼ ਦੇ ਨਾਲ ਤੁਸੀਂ ਕਿਵੇਂ ਬਿਹੇਵੀਅਰ ਰਿਹਾ ਤੁਹਾਡਾ?
ਦੇਖੋ ਜੀ, ਪਹਿਲੀ ਟਰਮ ਜਦੋਂ ਨਵੇਂ ਗਏ ਸੀਗੇ, ਥੋੜਾ ਜਿਹਾ ਮੈਨੂੰ ਐਡਵਾਂਟੇਜ ਇਹ ਸੀ, ਜਿੱਦਾਂ ਮੈਂ ਪਹਿਲਾਂ ਟੱਚ ਕੀਤਾ ਕਿ ਬਿਜ਼ਨਸ ਐਂਡ ਬਜਟ ਪਲੈਨਿੰਗ ਵਗੈਰਾ ਡਿਵੈਲਪਮੈਂਟ ਦੀ ਰੋਲ ਸੀਗਾ ਮੇਰਾ। ਸੋ ਉਹ ਐਕਸਪੀਰੀਅੰਸ ਮੇਰੇ ਬਹੁਤ ਕੰਮ ਆਇਆ ਕਿਉਂਕਿ ਇਲੈਕਸ਼ਨ ਹੋਈ ਸੀ 2021 ਦੇ ਵਿੱਚ ਅਕਤੂਬਰ ਦੇ ਵਿੱਚ ਤੇ ਨਵੰਬਰ ਦੇ ਵਿੱਚ ਹੀ ਬਜਟ ਐਡਜਸਟਮੈਂਟ ਸੀ ਤੇ ਉਹ ਮੈਂ ਰਾਈਟ ਅਵੇ ਜਦੋਂ ਮੈਂ ਗਿਆ ਤੇ ਮੈਨੂੰ ਐਕਸਪੀਰੀਅੰਸ ਹੋਣ ਕਰਕੇ ਮੈਨੂੰ ਉਹਦਾ ਬਹੁਤ ਫਾਇਦਾ ਹੋਇਆ। ਉਸ ਦੇ ਨਾਲ ਜਦੋਂ ਮੈਂ ਕਿਉਂਕਿ ਮੈਂ ਜਦੋਂ ਉੱਥੇ ਕੰਮ ਕਰਦਾ ਹੁੰਦਾ ਸੀ ਸਨਕੋਰ ਦੇ ਵਿੱਚ, ਪ੍ਰੋਜੈਕਟ ਓਰੀਐਂਟ ਹੁੰਦਾ ਸੀਗੇ, how to negotiate, how to deal with different stakeholders, ਉਹਦਾ ਵੀ ਐਕਸਪੀਰੀਅੰਸ ਮੇਰੇ ਬਹੁਤ ਕੰਮ ਆਇਆ। ਕਿਤੇ ਨਾ ਕਿਤੇ ਮੈਨੂੰ, ਮੈਂ ਓਰੀਜਨਲ ਵਾਰਡ 5 ਚ ਵੱਡਾ ਹੋਇਆ ਰੰਡਲ, ਉਦੋਂ ਓਰੀਜਨਲ ਵਾਰਡ 5 ਉਹ ਹੁੰਦਾ ਸੀ, ਇਹ 3 ਹੁੰਦਾ ਸੀ ਜਿਹਨੂੰ ਆਪਾਂ ਰੈਪਰੈਜ਼ੈਂਟ ਕਰਦੇ ਹਾਂ।
ਹਾਂ ਬਿਲਕੁਲ, ਯਾ ਹਾਂ
ਤੇ ਕੁਝ ਇਸ਼ੂ ਸੀਗੇ ਵਾਰਡ ਜਿੱਦਾਂ ਆਉਂਦੇ ਹੀ ਮੈਨੂੰ ਲੱਗਿਆ ਕਿ ਪਹਿਲਾਂ ਤਾਂ ਜਿਹੜਾ ਰੈਕਰੀਏਸ਼ਨ ਦਾ ਬਹੁਤ ਡੈਫਿਸਿਟ, ਉਹਦੇ ਤੇ North East Athletic Complex approve ਕਰਾਇਆ।
ਠੀਕ
ਉਹਦੇ ਵਿੱਚ 110 ਮਿਲੀਅਨ ਦੀ ਇਨਵੈਸਟਮੈਂਟ ਚੱਲ ਰਹੀ ਆ ਤੇ 35 ਏਕੜ ਚ ਬਣਨਾ ਉਹ।
ਠੀਕ
ਮੈਂ ਉੱਤੇ ਬਹੁਤ ਖੁਸ਼ੀ ਹੁੰਦੀ ਆ ਮੈਨੂੰ ਆਪਣੇ ਬੱਚਿਆਂ ਲਈ। ਉਹਦੇ ਲਈ ਚਾਰ ਸੌਕਰ ਟਰਫ ਬਣਨਗੀਆਂ, ਆਰਟੀਫਿਸ਼ੀਅਲ ਕ੍ਰਿਕਟ ਸਟੇਡੀਅਮ ਬਣੂਗਾ ਵੈਸਟ ਆਫ ਟੋਰਾਂਟੋ ਪਹਿਲਾ ਇੰਟਰਨੈਸ਼ਨਲ ਸਟੈਂਡਰਡ।
ਠੀਕ
ਫਿਰ ਉਹਦੇ ਨਾਲ ਹੀ ਬਿਲਕੁਲ 80 ਤੇ 88 ਦੇ ਵਿੱਚ ਬਣਨਾ। ਨਾਲ ਹੀ ਉਹ ਜਿਹੜਾ ਏਰੀਆ ਵਾ ਉਹ ਆਪਣੇ ਸੈਡਲ ਰਿਜ ਇੰਡਸਟਰੀਅਲ ASP ਦੇ ਵਿੱਚ ਆਉਂਦਾ।
ਠੀਕ,
ਉਹਦੇ ਨਾਲ ਹੀ ਇੱਕ ਕਾਸਕੋ ਵਾਲੇ ਆ ਰਹੇ ਸੀ, ਉਹ ਕਹਿੰਦੇ ਸੀ ਅਸੀਂ 20 ਏਕੜ ਚ ਕਾਸਕੋ ਲੈ ਕੇ ਆਉਣਾ, ਕਿਉਂਕਿ ਨਾਰਥ ਕਮਿਊਨਿਟੀ 'ਚ ਇਹਦੀ ਬੜੀ ਮੰਗ ਸੀ ਕਿ ਸੁਪਰ ਮਾਰਕੀਟਸ ਹੈ ਨਹੀਂ। ਸਿਟੀ ਦੇ ਨਾਲ ਉਹਨੇ ਕੰਮ ਕੀਤਾ, ਕਿਉਂਕਿ ਸਿਟੀ ਕਹਿੰਦੀ ਸੀ ਕਿ ਸਾਡੀ ਇੰਡਸਟਰੀਅਲ ਜਿਹੜੀ ਗਰੋਥ ਸਟ੍ਰੈਟਜੀ ਆ, ਉਹਦੇ ਨਾਲ ਅਲਾਈਨ ਨਹੀਂ ਕਰਦਾ। ਸੋ ਚਲੋ ਉਹਦੇ ਨਾਲ ਕੰਮ ਕਰਕੇ ਸਿਟੀ ਨਾਲ ਉਹ ਜੂਨ ਦੇ ਵਿੱਚ, ਜੁਲਾਈ ਦੇ ਵਿੱਚ ਉਹ ਅਪਰੂਵ ਹੋ ਗਿਆ। ਇਸੇ ਤਰੀਕੇ ਦੇ ਨਾਲ ਕੰਟਰੀ ਹਿਲਸ ਬੁਲੇਵਰਡ ਜਿਹੜਾ ਰੋਡਵੇ ਇਨਫਰਾਸਟ੍ਰਕਚਰ ਸੀ, ਬਹੁਤ ਮਾੜਾ ਸੀਗਾ, ਹਨਾ, ਉਹ ਕਾਤੀ ਪਈ ਸੀਗੀ।
ਹਾਂ ਯਾ ਹਾਂ ਬਿਲਕੁਲ, ਸਿੰਗਲ ਲੇਨ ਸੀਗੀ ਸਾਰੀ।
ਉਹਦੇ ਲਈ ਬਜਟ ਅਪਰੂਵ ਕਰਾਇਆ, ਉਹਦਾ ਕੰਮ ਹੁਣ ਚੱਲ ਰਿਹਾ। ਇਸੇ ਤਰੀਕੇ ਨਾਲ 60th street ਦਾ ਕੰਮ ਸ਼ੁਰੂ ਹੋ ਗਿਆ ਵਾ, ਉਹ ਕੰਟਰੀ ਹਿਲਸ ਦੇ ਤੇ ਏਅਰਪੋਰਟ ਟ੍ਰੇਲ ਦੇ ਵਿੱਚ ਬਣਨੀ ਆ।
ਹੂੰ
ਇਸੇ ਤਰੀਕੇ ਨਾਲ ਹੁਣ ਤੁਸੀਂ ਦੇਖੋ ਮੈਕਨਾਈਟ ਦੀ ਰੀਕਨਸਟਰਕਸ਼ਨ ਹੋ ਰਹੀ ਆ, ਮੇਟਿਸ ਦੀ ਰੀਕਨਸਟਰਕਸ਼ਨ ਹੋ ਰਹੀ ਆ, ਸੈਡਲ।
ਹੂੰ
ਸੋ ਇਹ ਸੀਗੇ। ਫਿਰ ਇਸੇ ਤਰੀਕੇ ਦੇ ਨਾਲ ਜਿਹੜੇ ਸਾਡੇ ਪਾਰਕ ਤੇ ਪਲੇਗਰਾਉਂਡਸ, ਉਹਨਾਂ ਦੇ ਵਿੱਚ ਬੜੀਆਂ ਪ੍ਰੋਬਲਮ ਸੀ, ਕਿਉਂਕਿ ਜਦੋਂ ਪਾਰਕਸ ਡਿਜ਼ਾਈਨ ਹੁੰਦੇ ਨੇ ਤਾਂ ਉਹ ਇੱਕ ਕਨਸੈਪਟ ਹੁੰਦਾ ਵਾ ਕਿ ਉਹਨੂੰ ਯੂਟਿਲਾਈਜ਼ ਕਿੱਦਾਂ ਕਰਨਾ।
ਹੂੰ
ਪਰ ਪਿਛਲੇ 3-4 ਸਾਲਾਂ ਦੇ ਵਿੱਚ, 5 ਸਾਲਾਂ ਦੇ ਪਾਪੂਲੇਸ਼ਨ ਗਰੋਥ ਆਪਣੇ ਬਹੁਤ ਹੋਈ, ਤਾਂ ਉਹਨਾਂ ਦੇ ਵਿੱਚ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਬਿਗ ਇੰਪੈਕਟ ਕਰਦੀਆਂ ਨੇ ਸੀਨੀਅਰਸ ਉੱਤੇ।
ਰਾਈਟ, ਹੂੰ ਹੂੰ
151 ਬੈਂਚ ਲਵਾਏ। ਮੇਰੇ ਆਉਣ ਤੋਂ ਪਹਿਲਾਂ ਸਾਰੀ ਕਮਿਊਨਿਟੀ ਦੇ ਵਿੱਚ ਵਾਰਡ 5 ਚ ਇੱਕ ਸ਼ੇਡਡ ਸਟਰਕਚਰ ਸੀ ਗਜ਼ੀਬੋ, ਹੁਣ 8 ਬਣ ਰਹੇ ਨੇ, Right?
ਅੱਛਾ, ਓ very good.
ਸੋ ਇਸੇ ਤਰ੍ਹਾਂ Cornerstone Regional Park 120 acres phase 1 ਬਣ ਗਿਆ, ਉਹ ਪ੍ਰੇਰੀ ਵਿੰਡਸ ਵਾਂਗੂ ਆ। ਨਾਰਥ ਕਮਿਊਨਿਟੀਜ਼ ਰੈਕ ਸੈਂਟਰ ਦੀ ਇੰਗੇਜਮੈਂਟ ਸ਼ੁਰੂ ਹੋ ਗਈ ਆ। ਫਿਰ ਆਪਣੇ ਕਬੱਡੀ ਦਾ ਸਟੇਡੀਅਮ ਡੈਜ਼ਿਗਨੇਟ ਕਰਾਇਆ, ਕਿਉਂਕਿ Kabaddi ਵਾਲੇ ਹਮੇਸ਼ਾ ਕਹਿੰਦੇ ਸੀਗੇ ਕਿ ਸਾਨੂੰ
Oh, that's very good, yeah. ਹਾਂ, ਉਹ ਕਬੱਡੀ ਦੀ ਹਮੇਸ਼ਾ ਹੀ ਹਰ ਸਾਲ ਪ੍ਰੋਬਲਮ ਹੀ ਰਹਿੰਦੀ ਸੀ ਵੀ ਕਿੱਥੇ ਹੋਣੀਆਂ ਹੈਗੀਆਂ ਕਬੱਡੀ ਟੂਰਨਾਮੈਂਟ।
ਬਿਲਕੁਲ ਜੀ ਯਾ ਖੱਜਲ ਖਵਾਰ ਹੁੰਦੇ ਹੁੰਦੇ ਸੀ ਵਿਚਾਰੇ।
ਹਾਂ,
ਉਹਨਾਂ ਦੀ ਹੁਣ ਇੱਕ ਡੈਜ਼ਿਗਨੇਟਿਡ ਗਰਾਊਂਡ ਆ। ਉਹਨਾਂ ਨੂੰ ਚਾਹੇ ਅੱਜ ਪਤਾ ਲੱਗ ਜਾਏ ਵੀ ਕੱਲ੍ਹ ਟੂਰਨਾਮੈਂਟ ਹੋਣਾ, ਸਿਟੀ ਨੇ ਉਹਨਾਂ ਨੂੰ ਦੇਦਾ ਤੇ ਸਿਟੀ ਨੇ ਉਹਨਾਂ ਨਾਲ ਡਿਜ਼ਾਈਨ ਵਰਕ ਵੀ ਕਰ ਲਿਆ, ਕਿੱਥੇ ਸਟੇਜ ਬਣੂ, ਕਿੱਥੇ ਸੀਟਿੰਗ ਆਊ, ਕਿੱਥੇ ਸਭ ਕੁਝ।
ਉੱਥੇ ਠੀਕ, ਓਕੇ, that's
so next year ਉਹ ਵੀ ਬਣ ਜਾਣਾ। ਸੋ ਇਸੇ ਤਰੀਕੇ ਦੇ ਨਾਲ ਬਹੁਤ ਚੀਜ਼ਾਂ ਨੇ ਜਿਹੜੀਆਂ ਹਜੇ ਡਿਜ਼ਾਈਨ ਵਰਕ 'ਚ ਨੇ, ਕਨਸੈਪਟ 'ਚ ਨੇ, ਪਰ ਇਹ ਮੋਟੀਆਂ-ਮੋਟੀਆਂ ਚੀਜ਼ਾਂ ਸੀ।
ਠੀਕ।
ਬੱਸਾਂ ਲਵਾਈਆਂ ਜੀ, 136 ਨੰਬਰ ਲਵਾਈ ਕਾਰਨਰ ਬਰੁੱਕ ਦੇ ਵਿੱਚ, ਕਾਰਨਰ ਮੀਡੋਜ਼ ਹੋਮਸਟੈਡ ਨੂੰ 80 ਨੰਬਰ ਲੱਗੀ, ਇਨਫੈਕਟ ਸਤੰਬਰ 2 ਤੋਂ ਉਹ ਫੁੱਲ ਟਾਈਮ ਹੋ ਰਹੀ ਆ। ਸੋ ਬਹੁਤ ਬਹੁਤ ਚੀਜ਼ਾਂ ਨੇ, ਕਈ ਚੀਜ਼ਾਂ, ਮਤਲਬ ਜੇ ਆਪਾਂ ਗ੍ਰੈਨੂਲਰ ਸਟੱਫ ਦੀ ਗੱਲ ਕਰੀਏ, ਬਹੁਤ ਟਾਈਮ ਲੱਗ ਜਾਊ।
ਹਾਂ, ਫਿਰ ਤਾਂ ਬਹੁਤ ਟਾਈਮ ਲੱਗ ਜਾਂਦਾ।
ਹਾਂਜੀ।
ਹੁਣ ਜੇ ਆਪਾਂ ਗੱਲ ਕਰਦੇ ਹਾਂ ਰਾਜ, ਜਿਹੜੀ ਗੱਲ ਤੁਸੀਂ ਕਰੀ ਬੱਸਾਂ ਦੀ, ਬੱਸਾਂ ਤਾਂ ਜਦੋਂ ਨਵੀਂ ਕਮਿਊਨਿਟੀ ਜਿਹੜੀ ਬਣਦੀ ਆ, ਉਹ ਬੇਸਿਕਲੀ ਲੱਗਣੀਆਂ ਹੀ ਹੁੰਦੀਆਂ, ਤੇ ਉਹਦੇ 'ਚ ਤੁਹਾਡਾ ਰੋਲ ਕੀ ਸੀ?
ਹਾਂਜੀ। ਦੇਖੋ ਜੀ, ਬੇਸਿਕ ਜਿਹੜੀ ਹੁੰਦੀ ਹੈ ਨਾ ਕਿ ਜਿਹੜੀ ਕਿਉਂਕਿ ਕਮਿਊਨਿਟੀਜ਼ ਆਪਣਾ ਅਰਬਨ ਸਪਰਾਲ ਬਹੁਤ ਹੋਇਆ, ਕਮਿਊਨਿਟੀਜ਼ ਬਹੁਤ ਵਧੀਆ ਨੇ, ਰਾਈਟ? ਉਹਦੇ ਵਿੱਚ ਇਹ ਸੀਗਾ ਕਿ ਜਿੱਦਾਂ ਹੋਮਸਟੈਡ ਇੱਕ ਸਿਟੀ ਦਾ ਕ੍ਰਾਈਟੇਰੀਆ ਹੁੰਦਾ ਕਿ ਜਦੋਂ ਇੰਨੀਆਂ ਡਵੈਲਿੰਗਸ ਬਣ ਗਈਆਂ, ਅਸੀਂ ਬੱਸ ਸਰਵਿਸ ਲਾਵਾਂਗੇ। ਮੇਰਾ ਉਹਦੇ ਵਿੱਚ ਰੋਲ ਇਹ ਸੀਗਾ ਕਿ ਮੈਂ ਸਿਟੀ ਨੂੰ ਇਹ ਸਮਝਾਇਆ ਕਿ ਸਾਡੇ ਨਾਰਥ ਈਸਟ ਵਾਰਡ 5 ਚ ਖਾਸ ਕਰ density is not units per acre. Density is people per unit per acre. Because ਸਾਡੇ ਫੈਮਲੀਜ਼ ਅਸੀਂ ਮਲਟੀ ਜਨਰੇਸ਼ਨਲ ਆ। ਜੇ ਤੁਸੀਂ ਇੱਕ ਘਰ, I'm just throwing an example, Cornerstone ਚ ਲੈ ਲਈਏ, ਉਸ ਕਾ ਇੱਕ ਯੂਨਿਟ ਦੇ ਵਿੱਚ 8-9 ਬੰਦੇ ਰਹਿ ਰਹੇ ਨੇ।
ਬਿਲਕੁਲ ਬਿਲਕੁਲ ਮੈਂ ਉਹਦੇ ਚ ਐਗਰੀ ਹਾਂ ਤੁਹਾਡੇ ਨਾਲ, because ਮੈਂ ਵੀ ਰੀਅਲ ਏਸਟੇਟ ਕਰਦਾ ਰਿਹਾ ਤੇ ਮੈਂ ਕਈ ਵਾਰੀ ਜਦੋਂ ਘਰ ਦਿਖਾਉਣ ਜਾਂਦਾ ਤੇ ਮੈਨੂੰ ਉਹ ਪਤਾ ਲੱਗਦਾ।
ਸੈਕੰਡ ਤੇ ਮੈਂ ਸਿਟੀ ਨੂੰ ਮੈਂ ਸਮਝਾਇਆ ਕਿ ਯੂਨਿਟਸ ਬੱਸਾਂ ਨਹੀਂ ਲੈਂਦੇ, ਲੋਕ ਬੱਸਾਂ ਲੈਂਦੇ ਨੇ। ਸੋ ਜੇ ਕਿਸੇ ਹੋਰ ਕਮਿਊਨਿਟੀ ਦੇ ਵਿੱਚ ਤੁਸੀਂ 300 ਯੂਨਿਟਸ ਬਣਨ ਦੀ ਵੇਟ ਕਰ ਰਹੇ ਹੋ, well, maybe in our communities ਇੱਕ 150 ਤੇ ਤੁਹਾਨੂੰ ਬੱਸ ਚਾਹੀਦੀ ਆ। ਤੇ said, "Okay Raj, then we don't have a budget." ਪਿਛਲੇ ਸਾਲ ਜਿਹੜਾ ਬਜਟ ਆਇਆ, ਉਹਦੇ ਵਿੱਚ ਟ੍ਰਾਂਜ਼ਿਟ ਜਿਹੜੀ ਇੱਕ ਤਾਂ ਔਨ ਡਿਮਾਂਡ ਟ੍ਰਾਂਜ਼ਿਟ ਸੀਗੀ ਤੇ ਇੱਕ ਰੈਗੂਲਰ। ਉਹ ਕਹਿੰਦੇ ਵੀ ਫਿਰ ਉਹ ਆਪ ਮੰਨੇ, ਉਹ ਕਹਿੰਦੇ ਹੁਣ ਕਈ ਕਮਿਊਨਿਟੀਜ਼ ਨਾਰਥ ਦੇ ਵਿੱਚ ਔਨ ਡਿਮਾਂਡ ਆ ਆਪਣੇ, ਉਹ ਕਹਿੰਦੇ ਕਿ ਇੰਨੀ ਤੁਹਾਡੇ ਰਾਈਡਰਸ਼ਿਪ ਆ, ਔਨ ਡਿਮਾਂਡ ਨਹੀਂ, ਫੁੱਲ ਸਰਵਿਸ ਦਵਾਂਗੇ। ਸੋ ਇਹ ਰੋਲ ਪਲੇ ਕੀਤੇ ਉਹਦੇ ਵਿੱਚ।
ਕੀ ਜਿਹੜੇ ਨਵੇਂ ਏਰੀਏ ਬਣੇ ਆ, ਆਪਣਾ ਰੈਡ ਸਟੋਨ ਲੈ ਲਈਏ ਆਪਾਂ, ਕਾਰਨਰ ਸਟੋਨ ਲੈ ਲਈਏ ਜਾਂ ਕੋਈ ਵੀ ਜਿਹੜੇ ਇੱਧਰ ਨਾਰਥ ਨੂੰ ਵਧਿਆ, ਕੀ ਉੱਥੋਂ ਕੋਈ ਬੱਸ ਮਾਰਟਨਡੇਲ ਗੁਰਦੁਆਰੇ ਦੀ ਡਾਇਰੈਕਟ ਆਉਂਦੀ ਹੈ ਜਾਂ ਸਾਰੀਆਂ ਜਿਹੜਾ ਮਕਨਾਈਟ ਸਟੇਸ਼ਨ ਆ ਉੱਥੇ ਆ ਕੇ ਉੱਥੋਂ ਫਿਰ ਚੇਂਜ ਹੁੰਦੀਆਂ?
ਨਹੀਂ ਜੀ, ਗੁਰਦੁਆਰਾ ਸਾਹਿਬ ਕੋਈ ਨਹੀਂ ਆ ਰਹੀ। ਜਿਹੜੀਆਂ ਸਟ੍ਰੇਟ ਉਹ ਸਾਰੀਆਂ ਬੱਸਾਂ, ਜਿਹੜਾ ਹੱਬ ਬਣਿਆ ਹੋਇਆ ਸੈਡਲ ਟਾਊਨ।
ਅੱਛਾ, ਸੈਡਲ ਟਾਊਨ।
ਹਾਂਜੀ। ਹੁਣ ਜਿੱਦਾਂ ਮੈਂ ਤੁਹਾਨੂੰ ਐਗਜ਼ਾਮਪਲ ਦਵਾਂ ਕਿ ਜੇ ਕੋਈ ਕੋਰਨਰਸਟੋਨ 'ਚ ਰਹਿ ਰਿਹਾ ਵਾ ਆਪਣੇ ਬਜ਼ੁਰਗ ਕੋਈ, ਉਹਨਾਂ ਨੇ ਗੁਰਦੁਆਰਾ ਸਾਹਿਬ ਆਉਣਾ, 136 'ਚ ਬਹਿਣਗੇ। ਸੈਡਲ ਟਾਊਨ ਉੱਥੋਂ ਉਹ 85 'ਚ ਬਹਿ ਜਾਣਗੇ ਜਾਂ 61 'ਚ।
ਫਿਰ ਉੱਥੋਂ ਚੇਂਜ ਕਰ ਲੈਣ। ਠੀਕ ਹੈ, ਹੁਣ ਆਪਾਂ ਗੱਲ ਥੋੜੀ ਜਿਹੀ ਕਰ ਲਈਏ ਤੁਹਾਡੇ ਜਿਹੜੇ ਏਰੀਆਸ ਹੈਗੇ ਆ ਵਾਰਡ 5 ਦੇ ਵਿੱਚ।
ਬਿਲਕੁਲ।
ਉਹਦੇ ਚ ਤੁਸੀਂ ਐਕਸਪਲੇਨ ਕਰਦੇ ਹੋ ਵੀ ਕਿਹੜੇ ਕਿਹੜੇ ਏਰੀਆ ਆਉਂਦੇ ਆ।
ਪਹਿਲਾਂ ਮੈਂ ਇੱਕ ਆਪਾਂ ਕੁਐਸਚਨ ਨੂੰ ਫਿਨਿਸ਼ ਕਰ ਦਈਏ। ਤੁਸੀਂ ਕਿਹਾ ਵੀ ਕਮਿਊਨਿਟੀ ਐਸੋਸੀਏਸ਼ਨਸ ਨਾਲ ਕਿੱਦਾਂ ਮੇਰਾ ਜੀ ਕਮਿਊਨਿਟੀ ਐਸੋਸੀਏਸ਼ਨ, ਦੇਖੋ, ਆਪਣੇ ਥੋੜਾ ਜਿਹਾ ਇਸ਼ੂ ਹੈਗੇ ਆ ਵਾਰਡ ਦੇ ਵਿੱਚ।
ਹਾਂ, ਬਿਲਕੁਲ, ਯਾ।
ਮੇਰੇ 11 ਆਪਣੀ ਕਮਿਊਨਿਟੀਜ਼ ਆ। ਤੇ ਜਦੋਂ ਮੈਂ ਕਾਉਂਸਲਰ ਬਣਿਆ, ਉਹਦੇ ਵਿੱਚੋਂ ਚਾਰ ਦੇ ਵਿੱਚ ਕਮਿਊਨਿਟੀ ਐਸੋਸੀਏਸ਼ਨ ਜਿਹੜੀਆਂ ਸੀ ਐਕਟਿਵ ਸੀ, ਬਾਕੀ ਚ ਕਮਿਊਨਿਟੀ ਐਸੋਸੀਏਸ਼ਨ ਹੀ ਨਹੀਂ ਸੀ। ਫਿਰ ਥੋੜੀ ਜਿਹੀ ਮੈਨੂੰ ਐਜੂਕੇਟ ਕਰਨ ਦੀ ਲੋੜ ਪਈ ਕਾਰਨਰਸਟੋਨ, ਹੋਮਸਟੈਡ, ਸਿਟੀਸਕੇਪ ਕਿ ਕਮਿਊਨਿਟੀ ਐਸੋਸੀਏਸ਼ਨ ਜਿਹੜੀਆਂ ਬੈਕਬੋਨ ਆ ਤੁਹਾਡੀਆਂ। ਕਈ ਵਾਰ ਤੁਹਾਨੂੰ ਕਾਉਂਸਲਰ ਦੀ ਲੋੜ ਨਹੀਂ ਪੈਂਦੀ ਸਿਟੀ ਤੋਂ ਕੰਮ ਕਰਾਉਣ ਲਈ ਜੇ ਕਮਿਊਨਿਟੀ ਐਸੋਸੀਏਸ਼ਨਸ ਹੋਣ। ਤੁਹਾਨੂੰ ਇੰਨੇ ਫੰਡਿੰਗ ਮੈਕੈਨਿਜ਼ਮ ਹੈਗੇ ਆ। ਸੋ ਹੁਣ ਮੈਨੂੰ ਇਹ ਖੁਸ਼ੀ ਆ, ਕਾਰਨਰਸਟੋਨ ਚ ਬਣ ਗਈ ਆ, ਹੋਮਸਟੈਡ ਕਮਿਊਨਿਟੀ ਐਸੋਸੀਏਸ਼ਨ ਬਣ ਗਈ ਆ, ਸਕਾਈ ਵਿਊ ਦੀ ਬਹੁਤ ਸਟਰੋਂਗ ਹੋ ਗਈ ਆ, ਸਿਟੀਸਕੇਪ ਚ ਇਨਫੈਕਟ ਆ ਵੀਕਐਂਡ ਤੇ ਅਸੀਂ ਕਲੀਨ ਅਪ ਕਰ ਰਹੇ ਸੀਗੇ, ਉੱਥੇ ਕੁਝ ਆਪਣੇ ਯੂਥ ਇਕੱਠਾ ਹੋਇਆ, ਹੁਣ ਉਹਨਾਂ ਨੇ ਬਣਾਉਣੀ ਆ। ਸੋ ਮੇਰਾ ਬਹੁਤ ਸੋਹਣਾ ਰਿਲੇਸ਼ਨਸ਼ਿਪ ਰਿਹਾ ਵਾ ਸਾਰੀਆਂ ਕਮਿਊਨਿਟੀ ਐਸੋਸੀਏਸ਼ਨਸ ਦੇ ਨਾਲ। ਉਹਨਾਂ ਨੂੰ ਕੋਈ ਵੀ ਫੰਡਿੰਗ ਜੇ ਲੋੜ ਸੀਗੀ ਜਾਂ ਕਿਤੇ ਕਮਿਊਨਿਟੀ ਕਲੀਨ ਅਪ ਜਾਂ ਕੋਈ ਪ੍ਰੋਗਰਾਮ, ਸੋ ਆਮ ਫੋਰਚੂਨੇਟ ਕਿ ਬਹੁਤ ਸੋਹਣਾ ਰਿਲੇਸ਼ਨਸ਼ਿਪ ਸੀ।
ਬਹੁਤ ਵਧੀਆ। ਤੇ ਕਮਿਊਨਿਟੀਜ਼ ਦੇ ਆਪਾਂ ਥੋੜਾ ਜਿਹਾ ਕਰ ਲਈਏ ਵੀ ਕਿੱਥੋਂ ਕਿਹੜੀ ਕਿਹੜੀ ਕਮਿਊਨਿਟੀ ਆਉਂਦੀ ਹੈ ਵਾਰਡ 5 ਦੇ ਵਿੱਚ?
ਦੇਖੋ ਜੀ, ਵਾਰਡ 5 ਸਭ ਤੋਂ ਵੱਡਾ ਵਾਰਡ ਆ by population in the city. ਸਭ ਤੋਂ ਜ਼ਿਆਦਾ 130 ਲੱਖ ਲੋਕ ਰਹਿ ਰਹੇ ਨੇ ਇੱਥੇ, 130,000 people. So it starts all the way from Falconbridge, Castle Ridge, Martindale, Taradale, Saddle Ridge, Savannah, Cityscape, Skyview, Redstone, Cornerstone, and ਆਪਣਾ ਹੋ ਗਿਆ Homestead. Did I miss any? Redstone, Cityscape.
So basically north of McKnight.
North of McKnight, south of Métis, west of Métis and east of Deerfoot. ਹਾਂਜੀ, ਸੋ ਇਹ ਬਹੁਤ ਵੱਡਾ ਵਾਰਡ ਆ। ਜਿੱਦਾਂ ਮੈਂ ਪਹਿਲਾਂ ਹੀ ਗੱਲ ਕੀਤੀ, ਡੈਂਸ ਬਹੁਤ ਆ। ਸਿਟੀ ਦੀ ਐਵਰੇਜ ਹੈਗੀ ਆ ਜੀ ਡੈਂਸਿਟੀ ਦੀ 2.6 ਪੀਪਲ ਪਰ ਯੂਨਿਟ।
ਠੀਕ ਹੈ।
ਵਾਰਡ 5 ਦੀ ਡੈਂਸਿਟੀ ਦੀ ਐਵਰੇਜ ਹੈਗੀ 3.6 ਪੀਪਲ ਪਰ ਯੂਨਿਟ। ਸਭ ਤੋਂ ਡੈਂਸ ਏਰੀਆ ਸਿਟੀ ਦੇ ਵਿੱਚ ਹੈਗਾ ਵਾ ਸੈਡਲ ਰਿਜ, 4.1 ਪੀਪਲ ਪਰ ਯੂਨਿਟ। ਹਾਂਜੀ।
ਹੁਣ ਮੈਂ ਸਵਾਲ ਕਰੂੰਗਾ ਰਾਜ ਇੱਕ।
ਹਾਂਜੀ।
ਤੁਸੀਂ ਇੱਕ ਟਰਮ ਲਾ ਲਈ।
ਹਾਂਜੀ।
ਇੱਕ ਟਰਮ ਲਾ ਕੇ, ਚਲੋ that's very good, ਤੁਸੀਂ ਇਨਵੋਲਵ ਹੋਏ, ਤੇ ਸੈਕੰਡ ਟਰਮ ਹੁਣ ਇਲੈਕਸ਼ਨ ਤੁਸੀਂ ਲੜ ਰਹੇ ਆ ਦੁਬਾਰਾ।
ਹਾਂਜੀ।
ਕੀ ਉਹਦੇ 'ਚ ਕੋਈ ਖਾਸ ਰੀਜ਼ਨ ਆ, ਤੁਸੀਂ ਸੈਕੰਡ ਟਰਮ ਲੜਨਾ ਚਾਹੁੰਦੇ ਆ, ਜਾਂ ਵੈਸੇ ਹੀ ਜਦ ਇਹ ਟ੍ਰੈਂਡ ਬਣ ਗਿਆ ਵੀ ਇੱਕ ਵਾਰੀ ਜਦੋਂ ਕਾਉਂਸਲਰ ਬਣ ਗਿਆ ਜਾਂ ਇੱਕ ਵਾਰੀ ਕੋਈ ਐਮਐਲਏ ਬਣ ਗਿਆ ਜਾਂ ਐਮਪੀ ਬਣ ਗਿਆ, ਉਦੋਂ ਬਾਅਦ ਫਿਰ ਉਹ ਦੂਸਰੇ ਨੂੰ ਕੋਈ ਚਾਂਸ ਹੀ ਨਹੀਂ?
ਨਹੀਂ ਜੀ, ਇਦਾਂ ਦਾ ਬਿਲਕੁਲ ਨਹੀਂ। ਮੈਂ ਇਹਨੂੰ ਜੌਬ ਕਦੇ ਨਹੀਂ ਸਮਝਿਆ। ਇਨਫੈਕਟ ਮੇਰੇ ਕੋਲ ਜੌਬ ਸੀਗੀ, ਕਰੀਅਰ ਸੀਗਾ, ਮੈਂ ਉਹ ਛੱਡ ਕੇ ਆਇਆ। ਇਹਦੇ ਵਿੱਚ ਸੈਕਿੰਡ ਟਰਮ ਇਸ ਕਰਕੇ ਲੱਗੀ ਤੇ ਮੈਂ ਓਨੈਸਟਲੀ ਮੈਂ ਬਹੁਤ ਸਾਰੇ ਪ੍ਰੋਜੈਕਟ, ਜਿੱਦਾਂ ਮੈਂ ਹੁਣ ਮੈਂਸ਼ਨ ਕੀਤਾ ਨਾਰਥ ਈਸਟ ਐਥਲੈਟਿਕ ਕੰਪਲੈਕਸ, ਮੈਂ ਬਹੁਤ ਪ੍ਰਾਊਡ ਹਾਂ, ਉਹਦੇ ਤੇ ਬਹੁਤ ਕੰਮ ਕੀਤਾ। ਉਹ ਈਸਟ ਆਫ ਡੀਅਰਫੁੱਟ ਪਹਿਲਾ ਸਿਟੀ ਦਾ ਆਰਟ ਆਫ, ਜਿਹਨੂੰ ਕਿ ਸਟੇਟ ਆਫ ਆਰਟ ਪ੍ਰੋਜੈਕਟ ਆ, ਉਹਦਾ ਡਿਜ਼ਾਈਨ ਵਰਕ ਚੱਲ ਰਿਹਾ ਵਾ।
ਠੀਕ ਹੈ।
ਮੈਨੂੰ ਇਹ ਆ ਵੀ ਉਹਦੀ ਕੰਸਟਰਕਸ਼ਨ ਛੇਤੀ ਸ਼ੁਰੂ ਕੀਤੀ ਜਾਵੇ। ਇਸੇ ਤਰੀਕੇ ਦੇ ਨਾਲ ਮੈਂ ਜਿੱਦਾਂ ਤੁਹਾਨੂੰ ਕਾਸਕੋ ਨਾਰਥ ਈਸਟ ਐਥਲੈਟਿਕ ਇਕੱਠੇ ਆ ਰਿਹਾ, ਪਰ ਹੁਣ ਉੱਥੇ ਪ੍ਰੋਬਲਮ ਕੀ ਹੋ ਜਾਣੀ ਆ, ਵੈਸਟ ਸਾਈਡ ਤੇ 36 ਸਟਰੀਟ ਸਿੰਗਲ ਲੇਨ ਆ। ਜਿੰਨੀ ਉਹਦੀ ਆਪਾਂ ਟ੍ਰੈਫਿਕ ਜਨਰੇਸ਼ਨ ਹੋਣਾ, ਉਹਨੂੰ ਆਪਾਂ ਕਿੱਦਾਂ ਹੈਂਡਲ ਕਰਨਾ? ਸੋ ਅਗਲੀ ਟਰਮ 'ਚ ਮੇਰੀ ਕੋਸ਼ਿਸ਼ ਆ ਕਿ ਉਹ ਜਿਹੜਾ ਏਰੀਆ ਵਾ, ਉਹਨੂੰ ਰੀਵੈਂਪ ਕੀਤਾ ਜਾਵੇ। ਸੋ ਮੈਂ ਆਪਣੇ ਕਾਉਂਸਲਰਸ, ਜਿਹੜੇ ਕਈ ਮੇਰੇ ਸੀਨੀਅਰ ਕੋਲੀਗਸ ਨੇ, ਕਈ ਉਹਨਾਂ ਚੋਂ ਰਿਟਾਇਰ ਹੋ ਰਹੇ ਨੇ। ਮੈਂ ਬੜੀ ਰਿਸਪੈਕਟ ਕਰਦਾ ਕਾਉਂਸਲਰ ਡਿਮੋਂਗ ਦੀ। ਮੈਂ ਉਹਨਾਂ ਕੋਲ ਬੈਠਾ, ਮੈਂ ਕਿਹਾ ਵੀ ਕਾਉਂਸਲਰ ਡਿਮੋਂਗ, ਵੀ ਮੈਂ ਸੈਕੰਡ ਟਰਮ ਬਾਰੇ ਗੱਲ ਕਰਨੀ ਹੈ। ਮੈਨੂੰ ਕਹਿੰਦੇ ਕਿ ਓਕੇ, ਦੱਸ ਕੀ ਆ? ਮੈਨੂੰ ਪਹਿਲਾਂ ਕਹਿੰਦੇ ਪ੍ਰੋਜੈਕਟਸ, ਮੈਂ ਕਿਹਾ ਜੀ ਆਹ ਵਾ। ਕਹਿੰਦੇ ਕਿ ਕਿਸ ਕਿਸ ਸਟੇਜ ਤੇ? ਮੈਂ ਕਿਹਾ ਜੀ ਆ। ਮੈਨੂੰ ਕਹਿੰਦੇ ਕਿ ਰਾਜ, ਵੀ ਮੇਰਾ ਤੈਨੂੰ ਐਡਵਾਈਸ ਹੋਊ ਕਿ run again, finish these.
To complete.
Exactly. Exactly, ਕਿ ਕਈ ਵਾਰ ਪ੍ਰੋਗਰੈਸ ਸਟਾਲ ਹੋ ਜਾਂਦੀ ਆ, ਕਿਉਂਕਿ ਕਈ ਵਾਰ ਕੋਈ ਐਸਾ ਬੰਦਾ ਇਲੈਕਟ ਹੋ ਜਾਂਦਾ ਕਿ ਉਹਨਾਂ ਦਾ ਕੋਈ ਇੰਟਰਸਟ ਕੋਈ ਹੋਰ ਹੋ ਸਕਦਾ। ਇਸੇ ਤਰੀਕੇ ਨਾਲ ਮੈਂ ਕਾਉਂਸਲਰ ਪੂਟਮੈਨ ਜਿਹੜੇ ਰਿਟਾਇਰ ਹੋ ਗਏ, ਉਹਨਾਂ ਨਾਲ ਗੱਲ ਕੀਤੀ, ਸਾਰਿਆਂ ਨੇ ਮੈਨੂੰ ਇਨਕਰੇਜ ਕੀਤਾ। ਤੇ ਇਸ ਕਰਕੇ ਨਹੀਂ, ਮੈਂ ਉਹਨਾਂ ਦਾ ਕੁਲੀਗ ਸੀ ਪਹਿਲਾਂ, ਉਹਨਾਂ ਨੇ ਮੈਨੂੰ ਪੁੱਛਿਆ ਕਿ ਆਪਣਾ ਸਭ ਕੁਝ ਦਿਖਾ, ਕਿਹੜੇ ਪ੍ਰੋਜੈਕਟ ਤੂੰ ਸਟਾਰਟ ਕੀਤੇ, ਹਾਂਜੀ।
ਕੀ ਕਰਿਆ।
ਸੋ ਇਸ ਕਰਕੇ ਹੈ ਜੀ, ਮਤਲਬ ਮੇਰਾ ਇਹ ਡ੍ਰੀਮ ਆ, ਸੈਕੰਡ ਟਰਮ ਤੋਂ ਬਾਅਦ ਆਪਣਾ ਕੋਈ ਯੰਗ ਬੱਚਾ ਜਿਹੜਾ ਐਸਪਾਇਰਿੰਗ ਆ, ਜਿਹਨੂੰ ਇਹ ਆ ਵੀ ਮੈਂ ਕਮਿਊਨਿਟੀ ਦੀ ਸੇਵਾ ਕਰਨੀ ਆ, ਆਊਗਾ, I'll be more than happy to hand over the reins and go in the sunset.
ਠੀਕ। ਹੁਣ ਸਪੋਜ਼ ਕਰੋ ਤੁਸੀਂ ਲੜ ਰਹੇ ਹੋ ਇਲੈਕਸ਼ਨ ਤੇ ਮੇਰਾ ਖਿਆਲ ਸੱਤ ਹੋਰ ਕੈਂਡੀਡੇਟ ਆ ਇਸ ਏਰੀਏ 'ਚ।
ਹਾਂਜੀ, ਟੋਟਲ ਅਸੀਂ ਸੱਤ ਹੈਗੇ ਆ।
ਟੋਟਲ ਸੱਤ?
ਹਾਂਜੀ।
6 ਪਲੱਸ you.
ਹਾਂਜੀ।
ਹਾਂ, ਹੁਣ ਸਪੋਜ਼ ਕਰੋ ਕਿਸੇ ਰੀਜ਼ਨ, ਥੋੜੀ ਜਿਹੀ ਨੈਗੇਟਿਵ ਗੱਲ ਕਰੂੰਗਾ।
ਬਿਲਕੁਲ ਬਿਲਕੁਲ।
ਤੁਸੀਂ ਹਾਰ ਜਾਂਦੇ ਹੋ। ਕੋਈ ਹੋਰ ਜਿੱਤ ਜਾਂਦਾ।
ਹਾਂਜੀ।
ਕੀ ਤੁਸੀਂ, ਬੀਇੰਗ ਏ ਐਕਸ ਕਾਉਂਸਲਰ ਉਸ ਏਰੀਏ ਦਾ, ਜਿਹੜਾ ਕੋਈ ਕੈਂਡੀਡੇਟ ਨਵਾਂ ਜਿੱਤੂਗਾ ਤੇ ਕਾਉਂਸਲਰ ਬਣ ਜੂਗਾ, ਕੀ ਤੁਸੀਂ ਉਹਦੀ ਸਪੋਰਟ ਕਰੋਗੇ?
ਡੈਫੀਨਿਟਲੀ। ਮੈਂ ਤਾਂ ਹੀ ਕਿਹਾ ਮੈਂ ਜੌਬ ਲਈ ਨਹੀਂ, ਮੈਂ ਤਾਂ ਜਿਹਨੂੰ ਕਹਿ ਸਕਦੇ ਹਾਂ ਸਿਵਿਕ ਸਰਵਿਸ, ਪਬਲਿਕ ਸਰਵਿਸ ਲਈ ਆਇਆ। ਜੇ ਮੇਰਾ ਰਿਪੋਰਟ ਕਾਰਡ 4 ਸਾਲ ਦਾ, ਮੈਂ ਰਿਪੋਰਟ ਕਾਰਡ ਦਿੰਨਾ, ਕਿਉਂਕਿ ਮੈਂ ਇਹ ਕਹਿੰਦਾ ਉਹਨਾਂ ਲੋਕਾਂ ਨੂੰ, ਜਿਹੜੀ ਆਵਾਮ ਆ, ਜਿਹੜੀ ਦੇਖ ਰਹੀ ਆ, ਤੁਸੀਂ EMPLOYER ਹੋ, ਮੈਂ ਤੁਹਾਡਾ EMPLOYEE ਹਾਂ, ਤੁਸੀਂ ਮੈਨੂੰ ਹਾਇਰ ਕੀਤਾ। ਹੁਣ ਮੈਂ ਤੁਹਾਡੇ ਕੋਲ ਰਿਪੋਰਟ ਕਾਰਡ ਲੈ ਕੇ ਆਉਣਾ। ਜੇ ਮੇਰਾ ਰਿਪੋਰਟ ਕਾਰਡ ਤੁਹਾਨੂੰ ਪਸੰਦ ਨਹੀਂ ਕਿ ਨਹੀਂ ਬਈ ਰਾਜ, we need someone else, ਤੁਸੀਂ ਕਿਸੇ ਹੋਰ ਨੂੰ ਲੈ ਕੇ ਆਉਂਦੇ ਹੋ, I will be there, first one to congratulate and offer them ਜੋ ਵੀ ਹੈਲਪ ਹੈਗੀ ਆ, ਕਿਉਂਕਿ ਅਸੀਂ ਕਮਿਊਨਿਟੀ ਨੂੰ ਅੱਗੇ ਵਧਾਉਣਾ। ਇਹ ਤਾਂ ਹੈ ਨਹੀਂ ਕਿ ਜੇ ਮੈਂ ਹਾਰ ਗਿਆ, ਜਿਹੜੇ ਪ੍ਰੋਜੈਕਟ ਆ ਨਾਰਥ ਈਸਟ ਐਥਲੈਟਿਕ ਕੰਪਲੈਕਸ ਜਾਂ ਹੋਰ, ਇਹ ਅੱਗੇ ਨਾ ਵਧਣ। ਇਹ ਮੇਰੇ ਨਹੀਂ, ਇਹ ਕਮਿਊਨਿਟੀ ਦੇ। So I will always be there.
So basically ਤੁਹਾਡਾ ਇਹ ਨਹੀਂਗਾ ਵੀ ਮੈਂ ਹੀ ਕਾਉਂਸਲਰ ਹੋਵਾਂ, ਜੇ ਕੋਈ ਵੀ ਹੋਰ ਆ ਜਾਂਦਾ ਤਾਂ you are there to
No, no. I'm always there to help and support. ਮੈਂ ਤਾਂ ਦੇਖੋ ਕਾਉਂਸਲਰ ਵਾਰਡ 5 ਦਾ, ਕਈ ਹੋਰ ਵਾਰਡਾਂ ਦੇ ਵਿੱਚ ਵੀ ਆਪਣੀ ਕਮਿਊਨਿਟੀ ਰਹਿੰਦੀ ਆ। ਕਈ ਵਾਰ ਉਹਨਾਂ ਨੂੰ ਲੱਗਦਾ ਜਸਟ ਰਾਜ ਇਹ ਸਾਡਾ ਕਾਉਂਸਲਰ, ਮੈਨੂੰ ਕੰਟੈਕਟ ਕਰ ਲੈਂਦੇ। ਸੋ ਨੋ, ਮੈਨੂੰ ਇਦਾਂ ਦਾ ਕੋਈ ਨਹੀਂਗਾ ਕਿ ਜੀ ਮੈਂ ਆ ਤਾਂ ਕੋਈ ਨਾ ਆਵੇ। ਜੇ ਆਵਾਮ, ਇਹ ਡੈਮੋਕ੍ਰੇਸੀ ਦੀ ਬਿਊਟੀ ਆ, ਕੋਈ ਵੀ ਆਉਂਦਾ, I will be there to help, support and everything. And honestly, last time election ਹੋਈ ਸੀਗੀ, ਇੱਕ ਸਾਡੀ ਕਮਿਊਨਿਟੀ ਦਾ ਬੇਟਾ ਰਨ ਕੀਤਾ ਸੀ। I won, ਪਰ he was the first one to congratulate me ਜਦੋਂ ਇਲੈਕਸ਼ਨ ਖਤਮ ਹੋਈ। And that's a respect. ਤੇ ਉਹਨੇ ਮੈਨੂੰ ਕਿਹਾ ਕਿ always, Raj, I'm with you always to give you any help you need.
ਠੀਕ ਹੈ। ਆਖਰ ਦੇ ਵਿੱਚ ਰਾਜ, ਜਦੋਂ ਤੁਸੀਂ ਸੈਕੰਡ ਟਰਮ ਲੈ ਲਈ, ਤੁਸੀਂ ਜਿਵੇਂ ਕਿਹਾ ਵੀ ਹੋਪਫੁਲੀ ਥਰਡ ਟਰਮ ਜਦੋਂ ਤੁਹਾਡੀ ਇਲੈਕਸ਼ਨ ਹੋਊਗੀ, ਆਪਾਂ ਫਿਊਚਰ ਦੀ ਗੱਲ ਕਰਦੇ ਹਾਂ, ਥਿੰਗਸ can change. ਤੇ ਉਦੋਂ ਜੇ ਕੋਈ ਹੋਰ ਯੰਗ ਬੱਚਾ ਆਊਗਾ ਤਾਂ ਤੁਸੀਂ ਉਹਦੀ ਸਪੋਰਟ ਕਰੋਗੇ?
Definitely.
ਉਹ ਕੋਈ ਜ਼ਰੂਰੀ ਨਹੀਂ ਵੀ ਹੋਣਾ ਜਾਂ ਨਹੀਂ ਹੋਣਾ, if it happens. ਉਦੋਂ ਬਾਅਦ ਤੁਹਾਡਾ ਫਿਊਚਰ ਦੇ ਵਿੱਚ ਪੋਲਿਟਿਕਸ 'ਚ ਹੀ ਰਹਿਣਾ ਸਮਝਦੇ ਹੋ ਤੁਸੀਂ ਵੀ that'll be better, ਤੁਸੀਂ ਇੱਕ ਵਾਰੀ ਕਮਿਊਨਿਟੀ 'ਚ ਆ ਗਏ, you are known, ਵੀ ਕਿਸੇ ਹੋਰ ਪੋਜੀਸ਼ਨ ਤੇ, ਸਪੋਜ਼ ਕਰੋ ਮੇਅਰ ਦੀ ਵੀ ਇਲੈਕਸ਼ਨ ਲੜੀ ਜਾ ਸਕਦੀ ਹੈ? ਨਹੀਂ, I mean, that's true. ਹੁਣ ਜੇ ਆਪਾਂ ਅੱਜ ਇਸ ਟਾਈਮ ਦੇਖੀਏ, ਆਪਣੇ ਕੈਲਗਰੀ ਦੇ ਮੇਅਰ ਵੀ ਆਪਣੀ ਪੰਜਾਬੀ ਕਮਿਊਨਿਟੀ ਚੋਂ ਹੈ। ਮੈਂ ਬੇਸਿਕਲੀ ਜੱਜ ਨਹੀਂ ਕਰਦਾ ਵੀ ਕੌਣ ਕਿਸੇ ਕਮਿਊਨਿਟੀ ਤੋਂ ਆ, ਪਰ ਜੋ ਇਸ ਟਾਈਮ ਹੈਗਾ, ਐਡਮਿੰਟਨ ਦੀ ਜੇ ਆਪਾਂ ਗੱਲ ਕਰਦੇ ਆ, ਤਾਂ ਸੋਹੀ ਸਾਹਿਬ ਵੀ ਪੰਜਾਬੀ ਕਮਿਊਨਿਟੀ ਚੋਂ ਆ। ਸੋ ਇਹ ਇੱਕ ਆਪਸ਼ਨ ਹੋ ਸਕਦੀ ਹੈ।
ਦੇਖੋ ਜੀ, you never say never, right?
Exactly.
ਕਿਉਂਕਿ ਅੱਜ ਤੇ ਅਗਲੇ 4 ਸਾਲਾਂ ਦੇ ਵਿੱਚ ਬਹੁਤ ਫਰਕ ਆ। 2025 ਚ ਬੈਠੇ ਆ ਤੇ 2029 ਚ ਪਤਾ ਨਹੀਂ ਕੀ ਹੋਣਾ।
ਕੀ ਹੋਣਾ।
ਸਰਕਮਸਟੈਂਸਸ ਜੇ ਬਣ ਜਾਂਦੇ ਆ ਕਿ ਕੱਲ ਨੂੰ ਲੋੜ ਆ ਕਮਿਊਨਿਟੀ ਨੂੰ ਮੇਰੀ, ਸਿਟੀ ਨੂੰ ਲੋੜ ਆ ਮੇਰੀ, why not, right? ਕੋਈ ਹੋਰ ਵੀ ਰੋਲ ਹੈਗਾ, why not?
ਬਿਲਕੁਲ।
ਪਰ that being said, ਉਸ ਵਕਤ ਮੇਰੀ ਫੈਮਿਲੀ ਦੀ ਕੀ ਸਿਚੁਏਸ਼ਨ ਹੋਊਗੀ, ਉਹ ਮੇਰੇ ਲਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੋਊਗੀ। ਮੇਰੇ ਦੋਨੋਂ ਬੱਚੇ ਨੇ, ਇੱਕ ਗ੍ਰੇਡ 11 ਚ ਜਾ ਰਿਹਾ, ਇੱਕ ਗ੍ਰੇਡ 7 ਚ ਜਾ ਰਿਹਾ। ਤੇ ਬੜੇ ਸਪੋਰਟਿਵ ਆ। ਮੇਰੀ ਵਾਈਫ ਮੇਰੀ ਬੈਕਬੋਨ ਆ। ਜੇ ਉਹ ਨਾ ਹੁੰਦੇ ਤਾਂ ਸ਼ਾਇਦ ਮੈਂ ਜੌਬ ਨਹੀਂ ਕਰ ਸਕਦਾ ਸੀ। ਕਿਉਂਕਿ ਇਹ ਜੌਬ ਤੁਸੀਂ ਮੰਨੋਗੇ ਨਹੀਂ, ਵੀਕਐਂਡ ਤੇ ਸੈਟਰਡੇ ਸੰਡੇ ਵੀ ਅਸੀਂ ਕਈ ਵਾਰ 8 ਵਜੇ ਤੋਂ ਨਿਕਲ ਜਾਈਦਾ ਰਾਤ ਦੇ 9। ਸੋ ਉਸ ਟਾਈਮ ਬਿਲਕੁਲ, ਉਸ ਟਾਈਮ ਤੇ ਜੇ ਕਮਿਊਨਿਟੀ ਦੀ ਲੋੜ ਆ ਮੈਨੂੰ, ਕਮਿਊਨਿਟੀ ਨੂੰ ਮੇਰੀ ਲੋੜ ਆ, ਕਮਿਊਨਿਟੀ ਮੈਨੂੰ ਕਿਸੇ ਹੋਰ ਰੋਲ 'ਚ ਦੇਖਣਾ ਚਾਹੁੰਦੀ ਆ, ਫੈਮਿਲੀ ਸਪੋਰਟਿਵ ਆ, why not, right?
It's a 24 hour service.
ਇਹਦੇ ਵਿੱਚ ਤੁਸੀਂ ਕਿਸੇ ਇੱਕ ਬੰਦੇ ਦਾ ਇੰਪੈਕਟ ਕਰ ਦਿੰਦੇ ਹੋ ਲਾਈਫ 'ਚ, ਤੁਹਾਨੂੰ ਚੰਗੀ ਖੁਸ਼ੀ ਮਿਲਦੀ ਹੈ।
ਬਿਲਕੁਲ ਬਿਲਕੁਲ। ਆਖਰ ਦੇ ਵਿੱਚ ਤੁਸੀਂ ਕੀ ਦੱਸਣਾ ਚਾਹੁੰਦੇ ਹੋ ਕਮਿਊਨਿਟੀ ਨੂੰ ਸਾਡੀ ਨੂੰ ਜਾਂ ਸੁਣਨ ਤੇ ਦੇਖਣ ਵਾਲਿਆਂ ਨੂੰ ਵੀ ਤੁਸੀਂ ਜਿਹੜਾ ਹੁਣ ਫਿਊਚਰ ਆ ਰਿਹਾ ਹੈ, ਮੈਂ ਥੋੜੇ ਜਿਹੇ ਸਵਾਲ ਕੋਈ ਮਿਸ ਵੀ ਕਰ ਗਿਆ ਹੋਵਾਂ, ਵੀ ਆਪਦੇ ਵੱਲੋਂ ਤੁਸੀਂ ਦੱਸੋ ਵੀ ਕੀ ਕਰਨਾ ਚਾਹੁੰਦੇ ਹੋ?
ਦੇਖੋ ਜੀ, ਮੈਂ ਪਹਿਲਾਂ ਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਕਿ ਤੁਸੀਂ ਮੈਨੂੰ 4 ਸਾਲ ਮੌਕਾ ਦਿੱਤਾ, ਮੈਨੂੰ ਮਾਣ ਦਿੱਤਾ, ਮੈਨੂੰ ਤੁਸੀਂ ਪ੍ਰਿਵਿਲੇਜ ਦਿੱਤੀ, ਮੈਂ ਉਹਦੇ ਲਈ ਧੰਨਵਾਦ ਕਰਦਾ ਤੁਹਾਡਾ।
ਕੀ ਰਾਜ ਇੱਕ ਪਰਫੈਕਟ ਇਨਸਾਨ ਆ? ਨਹੀਂ। ਕੀ ਮੈਂ ਸਭ ਕੁਝ ਅਚੀਵ ਕਰ ਸਕਿਆ ਜੋ ਤੁਹਾਨੂੰ ਚਾਹੀਦਾ ਹੀ? ਨਹੀਂ। ਪਰ ਮੇਰੇ ਐਫਰਟ 'ਚ ਕਦੇ ਵੀ ਢਿੱਲ ਨਹੀਂ ਆਈ। ਪਰ that being said, ਪਿਛਲੀ ਮੈਂ ਜਿੱਦਾਂ ਕਿਹਾ ਆਇਲ ਐਂਡ ਗੈਸ ਤੋਂ ਮੈਂ ਬਹੁਤ ਕੁਝ ਸਿੱਖਿਆ। ਜਦੋਂ ਮੈਂ ਕਾਉਂਸਲਰ ਬਣਿਆ, ਉਹਦਾ ਮੈਨੂੰ ਬਹੁਤ ਬੈਨੀਫਿਟ ਮਿਲਿਆ।
ਬਹੁਤ ਫਾਇਦਾ, ਹਾਂ।
ਮੈਂ ਪਾਈਪਲਾਈਨਿੰਗ ਇੰਜੀਨੀਅਰਿੰਗ ਕੀਤੀ ਸੀ। ਜਦੋਂ ਪਾਈਪਲਾਈਨ ਫਟੀ, ਤੁਹਾਨੂੰ ਪਤਾ ਵਾਟਰ ਮੇਨ, ਉਸ ਦੀ ਫੋਰੈਂਸਿਕ ਰਿਪੋਰਟ ਆਈ ਸੀ। ਕੋਈ ਉਹ ਰਿਪੋਰਟ ਦੇਖੇ ਜਿਸ ਦਿਨ ਉਹ ਕਾਉਂਸਲ ਮੂਹਰੇ ਆਈ ਸੀ। ਅੱਧਾ ਘੰਟਾ ਮੈਂ ਗ੍ਰਿਲ ਕੀਤਾ ਕਿਉਂਕਿ ਉਹ ਮੇਰੇ ਕੋਲ ਐਕਸਪੀਰੀਅੰਸ ਸੀ। ਹੁਣ ਮੇਰੇ ਕੋਲ 4 ਸਾਲਾਂ ਦਾ ਐਕਸਪੀਰੀਅੰਸ ਹੋ ਗਿਆ ਕਿ how to work with executive teams there, bureaucracy.
right,
ਹੁਣ ਮੈਨੂੰ ਇਹ ਆ ਕਿ ਅਗਲੇ 4 ਸਾਲ ਆਪਾਂ ਉਹ ਜਿਹੜੇ ਪ੍ਰੋਜੈਕਟਸ ਨਹੀਂ ਕਰ ਸਕੇ, ਹੁਣ I think ਮੈਨੂੰ ਐਕਸਪੀਰੀਅੰਸ ਦੇ ਨਾਲ ਆਪਾਂ ਉਹਨਾਂ ਨੂੰ ਛੇਤੀ ਕਰਾ ਸਕਾਂਗੇ, ਕਿਉਂਕਿ ਬਹੁਤ ਕੁਝ ਸਿੱਖਣ ਨੂੰ ਮਿਲਿਆ। ਦੂਸਰੀ ਮੈਂ ਇਹ ਕਹਿੰਦਾ ਹੁੰਦਾ ਕਿ ਸਾਰੇ ਕੈਂਡੀਡੇਟ ਚੰਗੇ ਨੇ, ਵੋਟ ਤੁਹਾਡਾ ਹੱਕ ਆ, ਤੁਸੀਂ ਕਿਹਨੂੰ ਪਾਉਣੀ ਆ ਜ਼ਰੂਰ ਪਾਓ, ਪਰ ਇੱਕ ਵਾਰ ਇੱਕ ਸਵਾਲ ਜ਼ਰੂਰ ਉਹਨਾਂ ਨੂੰ ਪੁੱਛਿਆ ਕਰੋ ਕਿ ਤੁਸੀਂ ਕਮਿਊਨਿਟੀ ਦੇ ਵਿੱਚ ਵੋਲੰਟੀਅਰ ਕਿੰਨਾ ਕੀਤਾ।
ਬਿਲਕੁਲ।
ਕਿਉਂਕਿ ਮੇਰਾ ਇਹ ਮੰਨਣਾ ਵਾ, ਜੇ ਕੋਈ ਕਮਿਊਨਿਟੀ ਲਈ ਜਿਹਨੇ ਵੋਲੰਟੀਅਰ ਨਹੀਂ ਕੀਤਾ, ਮਾਫ ਕਰਿਓ, ਉਹ ਉੱਥੇ ਜਾ ਕੇ ਆਪਣੇ ਲਈ ਕੰਮ ਕਰੂ, ਤੁਹਾਡੇ ਲਈ ਨਹੀਂ। ਇਹ ਜ਼ਰੂਰ ਪੁੱਛੋ ਉਹਨਾਂ ਨੂੰ ਕਿ ਪਿਛਲੇ 6 ਮਹੀਨੇ, ਸਾਲ ਦੇ ਵਿੱਚ ਕਿਹੜੀ ਤੁਸੀਂ ਕਮਿਊਨਿਟੀ ਐਸੋਸੀਏਸ਼ਨ ਦੇ ਬੋਰਡ ਤੇ ਬੈਠੇ ਸੀ, ਕਿਹੜੀ ਕਮਿਊਨਿਟੀ ਕਲੀਨਅਪ 'ਚ ਤੁਸੀਂ ਆਏ ਸੀ, ਪੁੱਛੋ ਜ਼ਰੂਰ।
ਤੁਸੀਂ ਕੀ ਕਰਿਆ?
ਤੇ ਤੀਸਰਾ, ਜਿਹੜੀ ਸਾਡੀ ਸਿਟੀ ਆ ਬਹੁਤ ਬਹੁਤ ਗਰੋ ਕਰ ਰਹੀ ਆ। ਸਾਡੀ ਸਿਟੀ ਦੇ ਵਿੱਚ ਰਾਏ ਸਾਹਿਬ ਪਿਛਲੇ 4 ਸਾਲਾਂ 'ਚ 3 ਲੱਖ ਬੰਦਾ ਆਇਆ। 2017 ਤੋਂ ਲੈ ਕੇ 2021 ਤੱਕ ਸਿਰਫ 32,000 ਬੰਦਾ। ਐਂਡ ਵਨ ਰੀਜ਼ਨ ਲੋਕ ਇੱਥੇ ਮੂਵ ਆ ਰਹੇ ਆ ਕਿਉਂਕਿ ਸਿਟੀ ਦੀ ਜਿਹੜੀ ਗਰੋਥ ਆ projected this year alone is 2.8%, ਸਾਰੇ ਕੈਨੇਡਾ ਨੂੰ ਲੀਡ ਕਰਨਾ। ਨੈਕਸਟ ਈਅਰ is 1.9%, ਸਾਰੇ ਕੈਨੇਡਾ ਨੂੰ ਲੀਡ ਕਰਨਾ ਵਾ। ਅਫੋਰਡੇਬਿਲਿਟੀ ਸਾਡੀ ਸਿਟੀ ਦੇ ਵਿੱਚ ਹਜੇ ਵੀ ਹੈਗੀ ਆ। ਸੋ ਆਪਣੀ ਸਿਟੀ ਬਹੁਤ ਸੋਹਣੀ ਆ, ਬਹੁਤ ਚੰਗੀ ਆ, ਬਹੁਤ ਓਪਰਚੁਨਿਟੀਜ਼ ਆ, ਪਰ ਆਪਾਂ ਇਹਨੂੰ ਬਿਹਤਰ ਕਰ ਸਕਦੇ ਆ ਇੱਕ ਦੂਜੇ ਨਾਲ ਮਿਲ ਕੇ ਆਪਣਾ ਰੋਲ ਪਲੇ ਕਰਕੇ।
ਬਹੁਤ ਬਹੁਤ ਧੰਨਵਾਦ ਰਾਜ ਜੀ ਤੁਹਾਡਾ ਟਾਈਮ ਕੱਢਣ ਦਾ, ਤੇ ਹੋਪਫੁਲੀ you will win.
thank you ਜੀ, ਤੁਸੀਂ ਨਹੀਂ ਜੀ, thank you.
ਤੇ ਆਪਾਂ ਫੇਰ ਮੁਲਾਕਾਤ ਕਰਾਂਗੇ ਇਸੇ ਤਰ੍ਹਾਂ ਹੀ।
Thank you. ਯਾ ਬਿਲਕੁਲ, thank you for having me ਜੀ, ਤੇ ਤੁਸੀਂ ਮੈਨੂੰ ਮੌਕਾ ਦਿੱਤਾ ਆਉਣ ਦਾ ਤੇ ਰੂਬਰੂ ਕੀਤਾ, ਤੇ ਡੈਫੀਨਿਟਲੀ ਜਿੱਤ ਕੇ ਆਪਾਂ ਵਾਪਸ ਮੇਬੀ ਆਪਾਂ ਇਹਨੂੰ ਉਹ ਕਹਿੰਦੇ ਹੁੰਦੇ ਨਾ ਕਿ we will make it regular updates to the community.
Yes, thank you.
ਹਾਂਜੀ, thank you ਜੀ।
ਧੰਨਵਾਦ ਦੋਸਤੋ, ਇਹ ਸੀਗੇ ਰਾਜ ਧਾਲੀਵਾਲ ਸਾਡੇ ਨਾਲ ਕੈਲਗਰੀ ਸਟੂਡੀਓ ਦੇ ਵਿੱਚ। ਇਲੈਕਸ਼ਨ ਤੋਂ ਬਾਅਦ ਫੇਰ ਗੱਲਾਂ ਬਾਤਾਂ ਕਰਾਂਗੇ, ਜੇ ਧਾਲੀਵਾਲ ਸਾਹਿਬ ਜਿੱਤ ਜਾਂਦੇ ਆ ਤਾਂ ਇਹਨਾਂ ਨਾਲ, ਤੇ ਜਾਂ ਨਹੀਂ ਕੋਈ ਹੋਰ ਨਵਾਂ ਜਿਹੜਾ ਕਾਉਂਸਲਰ ਆਉਣਗੇ ਉਹਨਾਂ ਨਾਲ ਗੱਲਬਾਤ ਕਰਾਂਗੇ। ਪਰ ਰਾਜ ਧਾਲੀਵਾਲ ਦੇ ਨਾਲ ਗੱਲ ਕਰਨ ਤੋਂ ਬਾਅਦ ਇਹ ਲੱਗਿਆ ਵੀ ਇਹਨਾਂ ਦਾ ਕੋਈ ਮਕਸਦ ਨਹੀਂਗਾ ਵੀ ਮੈਂ ਬਣਾਂ, ਜੇ ਮੈਂ ਨਾ ਵੀ ਬਣੂੰਗਾ ਮੈਂ ਤਾਂ ਵੀ ਕਮਿਊਨਿਟੀ ਦੀ ਸਪੋਰਟ ਕਰਾਂਗਾ।
ਆਲਵੇਸ।
ਧੰਨਵਾਦ।
Thank you.